ਜੈ ਪੀਰਾਂ ਦੀ। ਸੰਗਤ ਜੀ, ਇਹ ਬੁੱਧਵਾਰ ਤੇ ਵੀਰਵਾਰ ਨੂੰ ਚੌਂਕੀ ਪਿੰਡ ਰੇਤਗੜ੍ਹ ਲੱਗਣੀ ਹੈਗੀ। ਇਹ ਸਮਾਣੇ ਤੋਂ ਪਾਤੜਾਂ ਰੋਡ ਦੇ ਰੋਡ ਦੇ ਉੱਪਰ ਇੰਡੀਅਨ ਆਇਲ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਰੋਡ ਦੇ ਉੱਪਰ ਦਰਗਾਹ ਬਣੀ ਵੀ ਹੈ ਤੇ ਜਿੱਥੇ ਤੁਸੀਂ ਦੇਖੋ ਵੀ ਸੰਗਤ ਜਿੰਨੀ ਇੱਥੇ ਪਹੁੰਚੀ ਵੀ ਹੈ, ਗੱਡੀਆਂ ਕਾਰਾਂ ਸਾਹਮਣੇ ਤੁਹਾਨੂੰ ਰੋਡ ਤੇ ਖੜੀਆਂ ਨਜ਼ਰ ਆਉਣਗੀਆਂ ਤੇ ਰੋਡ ਦੇ ਉੱਪਰ ਬਿਲਕੁਲ ਸਾਹਮਣੇ ਨਵੀਂ ਬਣੀ ਵੀ ਦਰਗਾਹ ਲਾਲਾਂ ਵਾਲਾ ਪੀਰ ਤੁਹਾਨੂੰ ਰੋਡ ਤੇ ਨਜ਼ਰ ਆਵੇਗੀ। ਤੇ ਬਾਕੀ ਬਿਲਕੁਲ ਪੈਟਰੋਲ ਪੰਪ ਸਾਹਮਣੇ ਹੈਗਾ। ਪੈਟਰੋਲ ਪੰਪ ਦੇ ਨਜ਼ਦੀਕ ਤੁਹਾਨੂੰ ਗੱਡੀਆਂ ਕਾਰਾਂ ਫੈਕਟਰੀਆਂ ਦੇ ਆਲੇ ਦੁਆਲੇ ਖੜੀਆਂ ਤੁਹਾਨੂੰ ਇੱਥੇ ਟ੍ਰੈਫਿਕ ਨਜ਼ਰ ਆਵੇਗੀ। ਤਾਂ ਸਾਹਮਣੇ ਤੁਸੀਂ ਦੇਖੋਗੇ ਜਦੋਂ ਦਰਗਾਹ ਤੁਹਾਨੂੰ ਦਿਖੇਗੀ। ਤੇ ਇਸ ਬੁੱਧਵਾਰ ਤੇ ਵੀਰਵਾਰ ਤੁਸੀਂ ਪਹੁੰਚਣਾਗਾ ਜੀ ਪਿੰਡ ਰੇਤਗੜ੍ਹ। ਦੋ ਰੇਤਗੜ੍ਹ ਨੇ ਜੀ। ਇਹ ਰੇਤਗੜ੍ਹ ਆ ਜਿਹੜਾ ਸਮਾਣੇ ਤੋਂ ਜਦੋਂ ਪਾਤੜਾਂ ਨੂੰ ਜਾਂਦੇ ਹੈਗੇ, ਸਮਾਣੇ ਤੋਂ ਪਾਤੜਾਂ ਵੱਲ ਨੂੰ ਜਦੋਂ ਰੋਡ ਦੇ ਉੱਪਰ ਚੜ੍ਹ ਜਾਂਦੇ ਆ ਤਾਂ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਰੋਡ ਦੇ ਉੱਪਰ ਹੀ ਦਰਗਾਹ ਇਹ ਬਣੀ ਵੀ ਹੈ ਤੇ ਜਿੱਥੇ ਸੰਗਤ ਹਰ ਬੁੱਧਵਾਰ ਤੇ ਵੀਰਵਾਰ ਪਹੁੰਚਦੀ ਹੈਗੀ। ਵੀਡੀਓ ਨੂੰ ਨਾਲੇ ਦੋਸਤੋ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਤਾਂ ਜੋ ਕਿ ਕਿਸੇ ਵੀ ਭੈਣ ਭਰਾ ਨੇ ਆਉਣਾ ਕਰਨਾਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਬੁੱਧਵਾਰ ਨੂੰ ਜਿਹੜੀ ਸੰਗਤ ਆ ਬੈਠੀ ਹੈਗੀ, ਇਹ ਬੁੱਧਵਾਰ ਵਾਲੇ ਦਿਨ ਸੰਗਤ ਨੂੰ ਬੈਠ ਕੇ ਬਾਬਾ ਜੀ ਮਿਲਦੇ ਹੁੰਦੇ ਨੇਗੇ। ਬੈਠ ਕੇ ਬੁੱਧਵਾਰ ਨੂੰ ਮਿਲਦੇ ਆ ਬਾਬਾ ਜੀ ਤੇ ਵੀਰਵਾਰ ਨੂੰ ਲੱਗਦੀ ਹੁੰਦੀ ਆ ਦੋ ਸੰਗਤ ਜੀ ਪੌਣ। ਵੀਰਵਾਰ ਵਾਲੇ ਦਿਨ ਪੌਣ ਲੱਗਦੀ ਹੁੰਦੀ ਹੈ, ਜਿਨ੍ਹਾਂ ਦੀਆਂ ਤੁਸੀਂ ਰੋਜ਼ਾਨਾ ਵੀਡੀਓ ਆਪਣੇ ਚੈਨਲ ਤੇ ਦੇਖਦੇ ਹੁੰਦੇ ਹੋਗੇ। ਤੇ ਇਹ ਦਰਬਾਰ ਬਣਿਆ ਪਿਆ ਜੀ, ਅੰਦਰ ਦਰਬਾਰ ਦੇ ਵਿੱਚ ਇਹ ਸੰਗਤ ਸਾਰੀ ਦੂਰੋਂ ਨੇੜਿਓਂ ਪਹੁੰਚੀ ਵੀ ਹੈਗੀ। ਇੱਥੇ ਟੋਕਨ ਬਾਰੀਆਂ ਲੱਗਦੀਆਂ ਹੁੰਦੀਆਂ ਨੇਗੀਆਂ ਤੇ ਇਹ ਬਾਰੀਆਂ ਦੇ ਮੁਤਾਬਕ ਆਪਣੀ ਬੈਠੀ ਹੈਗੀ ਸੰਗਤ ਦਰਬਾਰ ਦੇ ਵਿੱਚ। ਤੇ ਹੁਣ ਕਾਫੀ ਭੈਣ ਭਰਾ ਜਿਹੜੇ ਪੁੱਛਦੇ ਹੁੰਦੇ ਨੇ ਵੀ ਕਣ ਕੀ ਹੁੰਦੇ ਨੇ, ਕਣ ਕਿਵੇਂ ਲੈ ਕੇ ਆਉਣੇ ਕਰਨੇ ਹੁੰਦੇ ਨੇ। ਪੈਨ ਕਾਪੀ ਚੱਕੋ ਤੇ ਨੋਟ ਕਰੀ ਚੱਲੋ ਜੀ ਸਾਰੀਆਂ ਗੱਲਾਂ ਜੋ ਜੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਕਣ ਸੰਗਤ ਜੀ ਆਪਣੇ ਘਰ ਦੇ ਵਿੱਚੋਂ ਤੁਸੀਂ ਪਾਈਆ ਦਸੇਰ ਕਣਕ ਲੈ ਲੈਣੀ ਆ, ਢਾਈ ਸੌ ਜਾਂ ਪੰਜ ਸੌ ਗ੍ਰਾਮ ਕਣਕ, ਅੱਧਾ ਕਿਲੋ ਦੇ ਲਗਭਗ ਕਣਕ ਲੈ ਲਓ ਤੇ ਉਹਦੇ ਵਿੱਚ ਸਰਦਾ ਮੁਤਾਬਕ ਵੀਹ, ਪੰਜਾਹ, ਸੌ ਰੁਪਇਆ ਪਾ ਲਓ ਤੇ ਇੱਕ ਲੀਟਰ ਜਾਂ ਅੱਧੇ ਲੀਟਰ ਦੀ ਸਰ੍ਹੋਂ ਦੇ ਤੇਲ ਦੀ ਬੋਤਲ ਲੈ ਲਓ। ਇਹ ਤਿੰਨ ਚੀਜ਼ਾਂ ਨੂੰ ਸੰਗਤ ਜੀ ਆਪਣੇ ਘਰ ਦੇ ਵਿੱਚ ਦੀ, ਜਿੰਨਾ ਤੁਹਾਡੇ ਘਰ ਦਾ ਦਾਇਰਾ ਗਾ ਉਹਦੇ ਵਿੱਚ ਦੀ ਇੱਕ ਰੌਂਡ ਲਗਾ ਲੈਣਾ ਤੇ ਜਿੰਨੇ ਤੁਹਾਡੀ ਫੈਮਿਲੀ ਦੇ ਮੈਂਬਰ ਨੇਗੇ ਉਹਨਾਂ ਦੇ ਸਿਰ ਦੇ ਉੱਪਰ ਦੀ ਚਹਾ ਕੇ ਲੈ ਕੇ ਆਉਣਾ ਜੀ ਉਹ। ਤੇ ਜੇ ਜਿਹੜਾ ਕੋਈ ਮੈਂਬਰ ਮੰਨਦਾ ਗਾ ਠੀਕ ਆ, ਜਿਹੜਾ ਨਹੀਂ ਮੰਨਦਾ ਤੇ ਉਹਦੇ ਬਿਲਕੁਲ ਚਾਹੇ ਨਾ ਵੀ ਚਾਹ ਕੇ ਲੈ ਕੇ ਆਓ। ਜਿੰਨੇ ਤੁਹਾਡੇ ਘਰ ਦੇ ਮੈਂਬਰ ਇਸ ਗੱਲ ਤੇ ਐਗਰੀ ਨੇ ਉਹਨਾਂ ਦੇ ਸਿਰ ਦੇ ਉੱਪਰ ਦੀ ਚਹਾ ਕੇ ਲੈ ਕੇ ਆਉਣਾ ਤੇ ਘਰ ਦੇ ਵਿੱਚ ਦੀ ਰੌਂਡ ਲਗਾ ਕੇ ਲੈ ਕੇ ਆਉਣਾ। ਇੱਕ ਕਣਕ, ਗੇਹੂੰ ਕਹਿੰਦੇ ਨੇ ਜਿਹਨੂੰ ਹਿੰਦੀ ਦੇ ਵਿੱਚ, ਕਣਕ ਔਰ ਕੁਝ ਪੈਸੇ ਵੀਹ, ਪੰਜਾਹ, ਸੌ ਕੁਝ ਪੈਸੇ ਲੈ ਲੈਣਾ ਤੇ ਇੱਕ ਸਰਸੋਂ ਕੇ ਤੇਲ ਦੀ ਜੋ ਮਾਰਕੀਟ 'ਚੋਂ ਬੋਤਲ ਮਿਲਦੀ ਹੁੰਦੀ ਹੈਗੀ ਉਹ ਬੋਤਲ ਲੈ ਲੈਣਾ, ਲੀਟਰ ਵਾਲੀ ਲੈ ਲਓ ਚਾਹੇ ਅੱਧੇ ਲੀਟਰ ਵਾਲੀ ਲੈ ਲਓ। ਇਹ ਤਿੰਨੋਂ ਚੀਜ਼ਾਂ ਜ਼ਰੂਰ ਆਪਣੇ ਸਾਥ ਨਾਲ ਲੈ ਕੇ ਆਉਣਾ ਤੁਸੀਂ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਬੁੱਧਵਾਰ ਨੂੰ ਆ ਰਹੇ ਹੋਗੇ, ਸਵੇਰੇ ਮਾਰਨਿੰਗ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚੋ। ਤੇ ਜਿਹੜੀ ਕੋਈ ਦੂਰੋਂ ਨੇੜਿਓਂ ਸੰਗਤ ਹੈਗੀ ਉਹ ਬੇਸ਼ੱਕ ਤੁਸੀਂ ਮੰਗਲਵਾਰ ਨੂੰ ਸ਼ਾਮ ਨੂੰ ਵੀ ਪਹੁੰਚ ਸਕਦੇ ਹੋਗੇ। ਬੁੱਧਵਾਰ ਤੇ ਵੀਰਵਾਰ ਹਫ਼ਤੇ ਦੇ ਵਿੱਚ ਦੋ ਦਿਨ ਹੀ ਬਾਬਾ ਜੀ ਮਿਲਦੇ ਨੇਗੇ।
ਬੁੱਧਵਾਰ ਤੇ ਵੀਰਵਾਰ, ਹੋਰ ਕਿਸੇ ਦਿਨ ਨਹੀਂ ਮਿਲਦੇ। ਦੂਰੋਂ ਨੇੜੋਂ ਕਈ ਵਾਰ ਸੰਗਤ ਹੋਰ ਦਿਨਾਂ ਦੇ ਵਿੱਚ ਆ ਜਾਂਦੀ ਹੈ, ਫਿਰ ਨਿਰਾਸ਼ਾ ਵਧੀ ਤੁਸੀਂ ਇੱਥੋਂ ਮੁੜਦੇ ਹੋਗੇ ਵੀ ਬਾਬਾ ਜੀ ਮਿਲੇ ਨਹੀਂ ਗੇ। ਬੁੱਧਵਾਰ ਤੇ ਵੀਰਵਾਰ ਇਹ ਦਿਨ ਯਾਦ ਰੱਖੋ, ਚਾਹੇ ਤੁਸੀਂ ਮੰਗਲਵਾਰ ਨੂੰ ਸ਼ਾਮ ਨੂੰ ਪਹੁੰਚ ਲਓ, ਚਾਹੇ ਬੁੱਧਵਾਰ ਸ਼ਾਮ ਨੂੰ ਪਹੁੰਚ ਲਓ, ਦਰਗਾਹ ਤੇ ਹੀ ਆਉਣਾ। ਰੇਤਗੜ੍ਹ ਦਰਗਾਹ ਦੇ ਉੱਪਰ ਚੌਂਕੀ ਲੱਗਦੀ ਹੁੰਦੀ ਹੈਗੀ ਹਰ ਬੁੱਧਵਾਰ ਤੇ ਵੀਰਵਾਰ। ਤੁਸੀਂ ਦੇਖ ਹੀ ਸਕਦੇ ਹੋ ਸਗਾ ਸੰਗਤ ਇੱਥੇ ਪਹੁੰਚੀ ਵੀ ਹੈਗੀ, ਜਗ੍ਹਾ ਖੁੱਲੀ ਡੁੱਲੀ ਹੈਗੀ। ਤੇ ਬਾਕੀ ਲੰਗਰ ਆ ਜਿਹੜੇ ਗੁਰੂ ਦੇ ਉਹ ਚੱਲਦੇ ਰਹਿੰਦੇ ਨੇਗੇ। ਲੰਗਰਾਂ ਦੇ ਵਿੱਚ ਜੋ ਵੀ ਤੁਸੀਂ ਸਰਧਾ ਮੁਤਾਬਕ ਸੇਵਾ ਪਾਉਣੀ ਆ ਉਹ ਵੀ ਪਾ ਸਕਦੇ ਹੋਗੇ। ਤੇ ਲੰਗਰਾਂ ਦੇ ਵਿੱਚ ਸੇਵਾ ਜਿਹੜੀ ਜ਼ਰੂਰ ਸੰਗਤ ਜੀ ਉਹ ਆਪ ਨੂੰ ਹੀ ਕਰਨੀ ਪੈਂਦੀ ਹੈ। ਇੱਥੇ ਲੰਗਰ ਦੇ ਵਿੱਚ ਜ਼ਰੂਰ ਸੇਵਾ ਕਰਿਆ ਕਰੋ, ਸੇਵਾ ਨਾਲ ਮਿਲਦਾ ਮੇਵਾ ਕਰਕੇ ਕੋਈ ਦੇਖ ਲਵੋ। ਜੇਕਰ ਆਪਾਂ ਸੇਵਾ ਕਰਾਂਗੇ ਤਾਂ ਹੀ ਜੀਵਨ ਸਫਲ ਹੁੰਦਾ ਹਨਾ, ਤਾਂ ਹੀ ਕੁਝ ਆਪਾਂ ਖੱਟ ਸਕਾਂਗੇ। ਸੇਵਾ ਜ਼ਰੂਰ ਇੱਥੇ ਕਰਿਆ ਕਰੋ। ਲੰਗਰ ਦੇ ਵਿੱਚ ਦਾਲਾਂ ਸਬਜ਼ੀਆਂ ਬਣਵਾਈਆਂ। ਮਾਤਾਵਾਂ ਭੈਣਾਂ ਨੂੰ ਬੇਨਤੀ ਹੈ ਵੀ ਜ਼ਰੂਰ ਇੱਥੇ ਜਦੋਂ ਆਉਣੇ ਹੋ ਤੁਸੀਂ ਹਨਾ, ਲੰਗਰ ਆ ਜਿਹੜਾ ਉਹ ਜ਼ਰੂਰ ਪ੍ਰਸਾਦੇ ਆ ਜਿਹੜੇ ਜ਼ਰੂਰ ਨਾਲ ਤਿਆਰ ਕਰਵਾਇਆ ਕਰੋ। ਇਹ ਨਾ ਸੋਚਿਆ ਕਰੋ ਵੀ ਸਾਡੀ ਵਾਰੀ ਨਹੀਂ ਆਉਣੀ ਜੇਕਰ ਅਸੀਂ ਲੰਗਰ 'ਚ ਆ ਗਏ ਹਨਾ। ਬਾਬਾ ਜੀ ਨੇ ਤੁਹਾਨੂੰ ਆਵਾਜ਼ ਆ ਜਿਹੜੀ ਉਹ ਮਾਰ ਹੀ ਦੇਣੀ ਆ, ਆਵਾਜ਼ ਆ ਜਿਹੜੀ ਤੁਹਾਨੂੰ ਸੁਣੀ ਜਾਣੀ ਹੈਗੀ ਕਿਤੇ ਵੀ ਬੈਠੇ ਹੋਵੋ ਤੁਸੀਂ, ਜਦੋਂ ਇੱਥੇ ਪਹੁੰਚੇ ਹੋਏ ਹੋਗੇ ਆਪਣੇ ਘਰ ਦੇ ਵਿੱਚੋਂ ਕਣ ਲੈ ਕੇ। ਕਿਉਂਕਿ ਕਾਫੀ ਮਾਤਾਵਾਂ ਭੈਣਾਂ ਦੇ ਇਹ ਮਨ ਦੇ ਵਿੱਚ ਸ਼ੰਕਾ ਰਹਿੰਦੀ ਹੈ ਵੀ ਜੇਕਰ ਅਸੀਂ ਪ੍ਰਸਾਦੇ ਲਾਉਣ ਵਾਗੀਆਂ ਪਤਾ ਨਹੀਂ ਸਾਨੂੰ ਆਵਾਜ਼ ਪਊਗੀ ਪਤਾ ਨਹੀਂ ਨਹੀਂ ਪਊਗੀ। ਜ਼ਰੂਰ ਉਹਨਾਂ ਨੂੰ ਆਵਾਜ਼ ਪੈਂਦੀ ਆ, ਉਹਨਾਂ ਦਾ ਕੰਮ ਜ਼ਰੂਰ ਸਫਲ ਹੁੰਦਾ ਗਾ। ਜਿਹੜੀਆਂ ਮਾਤਾਵਾਂ ਭੈਣਾਂ ਆ ਕੇ ਲੰਗਰ ਦੀ ਇੱਥੇ ਸੇਵਾ ਜ਼ਰੂਰ ਕਰਦੀਆਂ ਨੇਗੀਆਂ। ਤੇ ਜਿੱਦਾਂ ਮਾਤਾਵਾਂ ਭੈਣਾਂ ਬੀਬੀਆਂ ਇੱਥੇ ਬੈਠੀਆਂ ਪ੍ਰਸਾਦੇ ਬਣਾ ਰਹੀਆਂ ਨੇਗੀਆਂ ਹਨਾ, ਕਿਉਂਕਿ ਜਿੰਨੀ ਸੰਗਤ ਇੱਥੇ ਆਈ ਹੁੰਦੀ ਹੈ, ਸੰਗਤ ਨੇ ਹੀ ਪ੍ਰਸਾਦਾ ਪਾਣੀ ਇੱਥੇ ਛਕਣਾ ਹੁੰਦਾ। ਕੋਈ ਦੂਰੋਂ ਨੇੜੋਂ ਚੱਲ ਕੇ ਸੰਗਤ ਆਈ ਹੁੰਦੀ ਹੈ, ਕੋਈ ਕਈ ਸੰਗਤਾਂ ਨੇ ਰਾਤ ਨੂੰ ਇੱਥੇ ਰਹਿਣਾ ਹੁੰਦਾ ਗਾ, ਜਿਨ੍ਹਾਂ ਨੂੰ ਕੋਈ ਬੱਸ ਜਾਂ ਟ੍ਰੇਨ ਨਹੀਂ ਮਿਲਦੀ ਕਰਦੀ, ਕਿਉਂਕਿ ਕਾਫੀ ਦੂਰ ਦੂਰ ਤੋਂ ਸੰਗਤ ਇੱਥੇ ਹਰ ਬੁੱਧਵਾਰ ਤੇ ਵੀਰਵਾਰ ਪਹੁੰਚਦੀ ਹੈ। ਤੇ ਬਾਕੀ ਬੁੱਧਵਾਰ ਤੇ ਵੀਰਵਾਰ ਨੂੰ ਜਿਹੜੇ ਵੀ ਭੈਣਾਂ ਭਰਾਵਾਂ ਨੇ ਕੋਈ ਬੱਸਾਂ ਦੇ ਥਰੂ ਆਉਣਾ ਕਰਨਾਗਾ ਉਹ ਵੀ ਨੋਟ ਕਰ ਲਓ। ਤੁਸੀਂ ਜੇਕਰ ਬੱਸਾਂ ਦੇ ਥਰੂ ਆਉਣਾਗਾ, ਸਮਾਣਾ ਸ਼ਹਿਰ ਸਭ ਤੋਂ ਨਜ਼ਦੀਕ ਪੈਂਦਾਗਾ, ਪਾਤੜਾਂ ਦੇ ਕੋਲ ਸਮਾਣਾ ਸ਼ਹਿਰ ਹੈਗਾ। ਸਮਾਣੇ ਪਹੁੰਚੋ, ਕਿਸੇ ਵੀ ਬੱਸ ਸਟੈਂਡ ਤੋਂ ਬੱਸ ਲੈਣੇ ਕਰਦੇ ਹੋਗੇ ਤੁਸੀਂ ਤਾਂ ਸਮਾਣੇ ਦਾ ਕਹਿ ਕੇ ਬੱਸ ਲੈ ਲਵੋ। ਕਨੈਕਟਰਾਂ ਨੂੰ, ਡਰਾਈਵਰਾਂ ਨੂੰ ਪਤਾ ਹੀ ਹੁੰਦਾ ਸਮਾਣਾ ਕਿੱਧਰਲੀ ਸਾਈਡ ਹੈਗਾ, ਉਹ ਤੁਹਾਨੂੰ ਬਿਲਕੁਲ ਸਹੀ ਰਸਤਾ ਦੱਸਣਗੇ। ਬੱਸਾਂ ਵਾਲਿਆਂ ਤੋਂ ਪੁੱਛ ਸਕਦੇ ਹੁੰਦੇ ਹੋ ਤੁਸੀਂ, ਗੱਡੀਆਂ ਕਾਰਾਂ ਤੇ ਜਿਹੜੇ ਕੋਈ ਆਉਂਦੇ ਹੈਗੇ ਆਪਦੀਆਂ ਤੇ ਆਉਂਦੇ ਆ। ਜਿਹੜੀ ਇੱਥੋਂ ਦੀ ਕਰੰਟ ਲੋਕੇਸ਼ਨ ਹੈਗੀ ਉਹ ਮੈਪ ਦੇ ਥਰੂ ਤੁਹਾਨੂੰ ਮਿਲ ਜਾਂਦੀ ਹੈਗੀ। ਜਦੋਂ ਸਾਡੇ ਇਸ ਨੰਬਰ ਤੇ ਜਿਹੜਾ ਚੈਨਲ ਦੇ ਨੰਬਰ ਦਿੱਤਾ ਹੋਇਆ ਇਹਦੇ ਉੱਤੇ ਤੁਸੀਂ ਹੈਲੋ ਹਾਈ ਦਾ ਮੈਸੇਜ ਕਰੋਗੇ ਤਾਂ ਤੁਹਾਨੂੰ ਇੱਕ ਮੈਸੇਜ ਆਵੇਗਾ, ਕੈਟਲੋਗ ਨਾਲ ਦੀ ਨਾਲ ਮੈਸੇਜ ਮਿਲ ਜਾਂਦਾ। ਉਸ ਮੈਸੇਜ ਦੇ ਥਰੂ ਆ ਸਕਦੇ ਹੋਗੇ ਤੁਸੀਂ, ਤੁਹਾਨੂੰ ਕਰੰਟ ਲੋਕੇਸ਼ਨ ਇੱਥੋਂ ਦੀ ਮਿਲ ਜੂਗੀ। ਜੇ ਕਈਆਂ ਨੇ ਆਪਣੇ ਵਹੀਕਲਾਂ ਤੇ ਆਉਣਾ ਹੁੰਦਾ ਜਾਂ ਫਿਰ ਕਈਆਂ ਨੇ ਗੱਡੀਆਂ ਕਾਰਾਂ ਕੋਈ ਕਿਰਾਏ ਤੇ ਰੈਂਟ ਤੇ ਕਰਵਾ ਕੇ ਲੈ ਕੇ ਆਉਣੀਆਂ ਹੁੰਦੀਆਂ ਨੇਗੀਆਂ, ਤਾਂ ਸਮਾਣਾ ਸ਼ਹਿਰ ਸਭ ਤੋਂ ਨਜ਼ਦੀਕ ਪੈਂਦਾ ਜੀ। ਸਮਾਣੇ ਤੋਂ ਜਦੋਂ ਪਾਤੜਾਂ ਨੂੰ ਆਪਾਂ ਰੋਡ ਚੜ੍ਹਦੇ ਹਾਂ, ਰੋਡ ਦੇ ਉੱਪਰ ਬਿਲਕੁਲ ਦਰਗਾਹ ਬਣੀ ਵੀ ਹੈ ਇਹ। ਜੇਕਰ ਤੁਸੀਂ ਬੱਸਾਂ ਦੇ ਥਰੂ ਆਉਣੇ ਆ, ਜਦੋਂ ਤੁਸੀਂ ਸਮਾਣੇ ਪਹੁੰਚ ਜਾਂਦੇ ਹੋ ਬੱਸ ਸਟੈਂਡ ਦੇ ਵਿੱਚ, ਤਾਂ ਬਾਹਰ ਤੁਹਾਨੂੰ ਜਿਹੜੇ ਆਟੋ ਈ ਰਿਕਸ਼ਾ ਵਗੈਰਾ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਜੇਕਰ ਤੁਸੀਂ ਕਹੋਗੇ ਕਿ ਅਸੀਂ ਜੋ ਲਾਲਾਂ ਵਾਲਾ ਪੀਰ ਨਵੀਂ ਦਰਗਾਹ ਬਣੀ ਵੀ ਆ ਪਾਤੜਾਂ ਰੋਡ ਤੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਬਾਬਾ ਪਾਲਾ ਜੀ ਦੀ, ਤੁਹਾਨੂੰ ਇੱਥੇ ਰਸਕਿਆਂ ਵਾਲੇ ਜਿਹਨੇ ਜਿਹੜੇ ਕੋਈ ਈ ਰਸਕਾ ਬੱਸ ਸਟੈਂਡਾਂ ਤੇ ਖੜੇ ਹੁੰਦੇ ਨੇਗੇ, ਉਹ ਤੁਹਾਨੂੰ ਇੱਥੇ ਛੱਡ ਜਾਣਗੇ। ਰਸਕੇ ਵਗੈਰਾ ਇੱਥੇ ਆਉਂਦੇ ਕਰਦੇ ਆ, ਉਹ ਇੱਥੋਂ ਸਵਾਰੀਆਂ ਨੂੰ ਲੈ ਕੇ ਵੀ ਜਾਂਦੇ ਆ ਤੇ ਸਵਾਰੀਆਂ ਨੂੰ ਛੱਡ ਕੇ ਵੀ ਜਾਂਦੇ ਆ। ਜੇਕਰ ਤੁਸੀਂ ਬੱਸ ਦੇ ਥਰੂ ਕੋਈ ਪਾਤੜਾਂ ਤੋਂ ਸਮਾਣਾ ਕੰਨੀ ਨੂੰ ਆ ਰਹੇ ਹੋ ਤਾਂ ਬੱਸ ਵਾਲੇ ਨੂੰ ਕਹਿ ਦਵੋ ਵੀ ਇੰਡੀਅਨ ਪੈਟਰੋਲ ਪੰਪ ਦੇ ਸਾਹਮਣੇ ਬਿਲਕੁਲ ਜਿਹੜੀ ਦਰਗਾਹ ਬਣੀ ਵੀ ਆ ਤਾਂ ਉੱਥੇ ਸਾਨੂੰ ਉਤਾਰ ਦਵੋ, ਤਾਂ ਬੱਸਾਂ ਵਾਲੇ ਤੁਹਾਨੂੰ ਉੱਥੇ ਮਾਤਾਵਾਂ ਭੈਣਾਂ ਨੂੰ ਉੱਥੇ ਉਤਾਰ ਦੇਣਗੇ। ਮੇਨ ਲੋਕੇਸ਼ਨ ਤੁਹਾਨੂੰ ਦੱਸਤੀ, ਚਾਹੇ ਕਿਸੇ ਨੇ ਬੱਸਾਂ ਤੇ ਆਉਣਾ ਕਰਨਾਗਾ ਤਾਂ ਸਮਾਣਾ ਸ਼ਹਿਰ ਸਾਨੂੰ ਬਿਲਕੁਲ ਨਜ਼ਦੀਕ ਪਊਗਾ। ਸਮਾਣਾ ਸ਼ਹਿਰ ਪਹੁੰਚੋ ਜੀ, ਕਿੱਧਰ ਦੀ ਵੀ ਤੁਸੀਂ ਆ ਕਰ ਰਹੇ ਹੋਗੇ। ਜਿਹੜੇ ਕੋਈ ਪਟਿਆਲੇ ਕੰਨੀ ਦੀ ਆ ਰਹੇ ਹੋ ਤਾਂ ਪਟਿਆਲੇ ਤੋਂ ਸਮਾਣੇ ਨੂੰ ਬਿਲਕੁਲ ਸਿੱਧੀ ਬੱਸ ਮਿਲਦੀ ਕਰਦੀ ਆ। ਜਿਹੜੇ ਕੋਈ ਮਾਨਸਾ ਕੰਨੀਓ ਆ ਰਹੇ ਨੇ, ਸੰਗਰੂਰ ਕੰਨੀਓ ਆ ਰਹੇ ਨੇ, ਤਾਂ ਵੀ ਬੱਸਾਂ ਸਿੱਧੀਆਂ ਸਮਾਣਾ ਸ਼ਹਿਰ ਨੂੰ ਮਿਲਦੀਆਂ ਨੇ। ਅੱਗੇ ਹਰ ਬੁੱਧਵਾਰ ਤੇ ਵੀਰਵਾਰ ਚੌਂਕੀ ਪਿੰਡ ਕੁਲਾਰਾਂ ਲੱਗਦੀ ਸੀ, ਹੁਣ ਮੇਨ ਚੌਂਕੀ ਦਰਗਾਹ ਤੇ ਹੀ ਲੱਗਿਆ ਕਰੂਗੀ। ਬਾਬਾ ਪਾਲਾ ਜੀ ਦੀ ਜੋ ਦਰਗਾਹ ਬਣੀ ਵੀ ਆ, ਲਾਲਾਂ ਵਾਲਾ ਪੀਰ ਦਰਗਾਹ ਬਣੀ ਵੀ ਹੈਗੀ ਸਮਾਣੇ ਤੋਂ ਪਾਤੜਾਂ ਰੋਡ ਦੇ ਉੱਪਰ, ਇੱਥੇ ਹਰ ਬੁੱਧਵਾਰ ਤੇ ਵੀਰਵਾਰ ਇੱਥੇ ਹੀ ਚੌਂਕੀ ਲੱਗਿਆ ਕਰੇਗੀ, ਜਿੱਥੇ ਤੁਸੀਂ ਸੰਗਤ ਦੇਖਦੇ ਹੋ ਬਹੁਤ ਜ਼ਿਆਦਾ ਇੱਥੇ ਸੰਗਤ ਪਹੁੰਚਦੀ ਹੈ। ਇੱਥੇ ਗੱਡੀਆਂ ਕਾਰਾਂ ਖੜਾਉਣ ਨੂੰ ਜਗ੍ਹਾ, ਬੈਠਣ ਕਰਨ ਨੂੰ ਜਗ੍ਹਾ, ਰਾਤ ਰਹਿਣ ਕਰਨ ਨੂੰ ਜਗ੍ਹਾ ਇੱਥੇ ਕਾਫੀ ਬਣੀ ਵੀ ਆ ਦਰਗਾਹ ਦੇ ਵਿੱਚ। ਸੰਗਤ ਜੀ, ਕੰਨ ਨੇ ਜਿਹੜੇ ਉਹ ਤੁਹਾਨੂੰ ਦੱਸ ਹੀ ਦਿੱਤਾ, ਘਰੋਂ ਕਣਕ, ਕੁਝ ਪੈਸੇ ਤੇ ਸਰੋਂ ਦਾ ਤੇਲ, ਇਹ ਤਿੰਨ ਚੀਜ਼ਾਂ ਲੈ ਕੇ ਆਉਣੀਆਂ ਨੇਗੀਆਂ। ਰਸਤੇ ਦੇ ਵਿੱਚ ਉਹ ਜੋ ਘਰੋਂ ਪੈਸੇ ਕੇਰਾਂ ਕਣਕ ਦੇ ਵਿੱਚ ਪਾ ਲਏ, ਲਿਫਾਫੇ 'ਚ ਪਾ ਲਏ ਹਨਾ, ਉਹਨਾਂ ਨੂੰ ਕਿਤੇ ਵੀ ਰਸਤੇ ਦੇ ਵਿੱਚ ਤੁਸੀਂ ਖਰਚਣਾ ਨਹੀਂ, ਕਿਤੇ ਚਲਾਉਣਾ ਕਰਨਾ ਨਹੀਂ ਹੈਗਾ। ਆਪਣੇ ਘਰ ਦੇ ਵਿੱਚੋਂ ਹੀ ਤੇਲ, ਕਣਕ, ਪੈਸੇ ਇਹ ਘਰ ਦੇ ਵਿੱਚੋਂ ਹੀ ਲੈ ਕੇ ਆਉਣੇ ਨੇ ਚੁਹਾ ਕਰ। ਇਹ ਚੀਜ਼ਾਂ ਨੋਟ ਕਰਕੇ ਇਸ ਬੁੱਧਵਾਰ ਤੇ ਵੀਰਵਾਰ ਨੂੰ ਸੰਗਤ ਜੀ ਤੁਸੀਂ ਪਹੁੰਚਣਾਗਾ ਪਿੰਡ ਰੇਤਗੜ੍ਹ, ਸਮਾਣੇ ਤੋਂ ਪਾਤੜਾਂ ਰੋਡ। ਵੀਡੀਓ ਨੂੰ ਜਰੂਰ ਚੱਲਦੀ ਚੱਲਦੀ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਜੋ ਘਰਾਂ ਦੇ ਵਿੱਚ ਬੈਠ ਕੇ ਜਿਹੜੇ ਭੈਣ ਭਰਾਵਾਂ ਨੇ ਦੇਖਣਾਗਾ live ਬੁੱਧਵਾਰ ਤੇ ਵੀਰਵਾਰ ਦਾ, ਤਾਂ YouTube channel P B ਉੱਨੀ ਬਲੈਕ ਡੀ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਉੱਥੇ ਤੁਹਾਨੂੰ live ਆ ਜਿਹੜਾ ਚੌਂਕੀ ਦਾ ਸਾਰਾ ਮਿਲੂਗਾ। ਜੈ ਪੀਰਾਂ ਦੀ।